ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਸਾਰੇ ਠੀਕ ਠਾਕ ਹੋ? ਅਕਸਰ ਦੇਖਿਆ ਜਾਂਦਾ ਹੈ ਕਿ ਅਧਰੰਗ ਦਾ ਦੌਰਾ ਪੈਣ ਤੋਂ ਬਾਅਦ ਮਰੀਜ਼ ਨੂੰ ਹਸਪਤਾਲ ਲਿਜਾਣ 'ਚ ਦੇਰ ਹੋ ਜਾਂਦੀ ਹੈ। ਇਸ ਵਜ੍ਹਾ ਨਾਲ ਮਰੀਜ਼ ਨੂੰ ਸਮੇਂ ਸਿਰ ਇਲਾਜ ਨਾ ਮਿਲਣ ਕਾਰਨ ਉਹ ਜ਼ਿੰਦਗੀ ਭਰ ਅਧਰੰਗ ਨਾਲ ਪੀੜਤ ਰਹਿੰਦਾ ਹੈ। ਅਧਰੰਗ ਹੋਣ ਦੇ ਮਰੀਜ਼ ਨੂੰ 4.5 ਘੰਟੇ ਦੇ ਅੰਦਰ ਲਿਜਾਣਾ ਬਹੁਤ ਹੀ ਜ਼ਰੂਰੀ ਹੈ। ਇਸ ਲਈ ਜਿਵੇਂ ਹੀ ਅਧਰੰਗ ਦੇ ਲੱਛਣ ਦਿਖਾਈ ਦੇਣ ਲੱਗਣ, ਮਰੀਜ਼ ਨੂੰ ਤੁਰੰਤ ਹਸਪਤਾਲ ਲੈ ਜਾਣਾ ਬਿਹਤਰ ਹੁੰਦਾ ਹੈ। ਇਸ ਦੇ ਮਿਆਦ 'ਚ ਪਹੁੰਚਣ 'ਤੇ ਮਰੀਜ਼ ਠੀਕ ਹੋਣ ਦੀ ਸੰਭਾਵਨਾ ਵੱਧ ਜਾਂਦੀ ਹੈ। ਬ੍ਰੇਨ ਸਟ੍ਰੋਕ ਦੇ ਅਧਰੰਗ ਦੇ ਮਾਹਿਰ ਡਾਕਟਰ ਮਨੀਸ਼ ਗੋਇਲ ਤੋਂ ਜਾਣਦੇ ਹਾਂ ਕਿ ਅਧਰੰਗ ਕੀ ਹੁੰਦਾ ਹੈ ਤੇ ਇਸ ਦੇ ਕੀ ਲੱਛਣ ਹਨ। ਨੰਬਰ 1, ਦੋ ਤਰ੍ਹਾਂ ਦੇ ਹੁੰਦੇ ਨੇ ਅਧਰੰਗ। ਅਧਰੰਗ ਦੀ ਸਮੱਸਿਆ ਦੋ ਤਰ੍ਹਾਂ ਨਾਲ ਹੋ ਸਕਦੀ ਹੈ। ਇੱਕ ਸਟ੍ਰੋਕ, ਜਿਸ ਵਿੱਚ ਖੂਨ ਦਿਮਾਗ ਤੱਕ ਪਹੁੰਚਣਾ ਬੰਦ ਹੋ ਜਾਂਦਾ ਹੈ। ਦੂਜਾ ਹੈਮਰੇਜ, ਜਿਸ ਵਿੱਚ ਦਿਮਾਗ ਦੀਆਂ ਨਾੜੀਆਂ ਫਟ ਜਾਂਦੀਆਂ ਹਨ। ਜੇਕਰ ਅਸੀਂ ਸਟ੍ਰੋਕ ਦੀ ਗੱਲ ਕਰੀਏ ਤਾਂ ਇਸ ਵਿੱਚ TIA ਸ਼ਾਮਲ ਹੁੰਦਾ ਹੈ, ਜੋ 24 ਤੋਂ 48 ਘੰਟਿਆਂ ਦੇ ਅੰਦਰ ਆਉਂਦਾ ਹੈ। ਇਸ ਦੀ ਸ਼ਿਕਾਇਤ ਕਈ ਮਰੀਜ਼ਾਂ 'ਚ ਦੇਖਣ ਨੂੰ ਮਿਲਦੀ ਹੈ। ਇਸ ਲਈ ਅਟੈਕ ਤੋਂ ਬਾਅਦ ਸਰੀਰ 'ਚ ਹੋਣ ਵਾਲੇ ਬਦਲਾਅ ਦੇ ਲੱਛਣਾਂ ਨੂੰ ਸਮਝਣਾ ਮਹੱਤਵਪੂਰਨ ਹੈ। ਨੰਬਰ 2, ਇਹ ਹਨ ਲੱਛਣ। ਹੱਥਾਂ ਦਾ ਲਗਾਤਾਰ ਕੰਬਣਾ ਅਧਰੰਗ ਦੀ ਨਿਸ਼ਾਨੀ ਹੈ। ਅਜਿਹੀ ਸਥਿਤੀ 'ਚ ਜਿੰਨੀ ਜਲਦੀ ਹੋ ਸਕੇ ਡਾਕਟਰ ਨਾਲ ਸੰਪਰਕ ਕਰੋ। ਜੇਕਰ ਬਿਮਾਰੀ ਜਲਦੀ ਫੜ ਲਈ ਜਾਵੇ ਤਾਂ ਇਲਾਜ ਆਸਾਨ ਹੋਏਗਾ। ਜੇਕਰ ਸੌਂਦੇ ਸਮੇਂ ਸਿਰ ਵਿੱਚ ਅਚਾਨਕ ਝਟਕਾ ਆਉਂਦਾ ਹੈ ਤਾਂ ਇਹ ਅਧਰੰਗ ਦਾ ਲੱਛਣ ਹੋ ਸਕਦਾ ਹੈ। ਹਾਲਾਂਕਿ ਜਾਂਚ ਤੋਂ ਬਾਅਦ ਸਥਿਤੀ ਸਪਸ਼ਟ ਹੋ ਜਾਂਦੀ ਹੈ। ਜੇਕਰ ਖੂਨ ਦੀ ਸਪਲਾਈ ਬਰਾਬਰ ਨਹੀਂ ਹੋ ਰਹੀ ਤਾਂ ਨਸਾਂ 'ਚ ਕੋਈ ਸਮੱਸਿਆ ਹੈ ਤਾਂ ਅਧਰੰਗ ਦਾ ਖਤਰਾ ਹੋ ਸਕਦਾ ਹੈ। ਧੰਨਵਾਦ।